ਜੀ ਸਰ।
ਅੱਜ ਮੈਂ ਤੁਹਾਡੇ ਸਾਰੇ ਸਾਥੀਆਂ ਦੇ ਨਾਲ ਜੋ ਬੀਤੇ ਦਿਨੀਂ ਸਾਡੇ ਫਾਜ਼ਿਲਕਾ ਦੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ, ਜੋ ਕਿ ਇੱਕ ਨੇਕ, ਮਿਲਣਸਾਰ, ਅਗਰ ਮੈਂ ਇਹ ਵੀ ਗੱਲ ਕਹਾਂ ਕਿ ਇਮਾਨਦਾਰ ਅਫਸਰ ਸਨ, ਔਰ ਉਹਨਾਂ ਨੂੰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਸਪੈਂਡ ਕਰ ਦਿੱਤਾ ਤੇ ਫਾਜ਼ਿਲਕਾ ਦੀ ਸਾਰੀ ਜਨਤਾ, ਜਿੰਨੇ ਕੁ ਲੋਕਾਂ ਨੂੰ ਸਰਦਾਰ ਵਰਿੰਦਰ ਸਿੰਘ ਬਰਾੜ ਦੇ ਸਮੇਂ ਐਸਐਸਪੀ ਦਫ਼ਤਰ ਦੇ ਨਾਲ ਕੰਮ ਪਿਆ ਹੋਊਗਾ, ਜਿਹੜੇ ਗਏ ਉਹਨਾਂ ਨੂੰ ਮਿਲਣ ਵਾਸਤੇ ਮਿਲੇ ਹੋਣਗੇ, ਤੇ ਉਹ ਲਗਭਗ ਸਾਰੇ ਲੋਕ ਇਸ ਸੰਸ਼ੇ ਸੀਗੇ ਕਿ ਇਹ ਸਰਕਾਰ ਇੱਕ ਐਸੇ ਚੰਗੇ ਅਫਸਰ ਨੂੰ ਇਹਨਾਂ ਨੇ ਸਸਪੈਂਡ ਕਿਉਂ ਕੀਤਾ। ਅੱਜ ਇਹ ਪੂਰੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਇਹ ਸਵਾਲ ਜਿਹੜਾ ਗੂੰਜ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਜੀ, ਇਹ ਇੱਕ ਡਰਾਮੇਬਾਜ਼ੀ ਤੇ ਡਰਾਮੇਬਾਜ਼ਾਂ ਦੀ ਸਰਕਾਰ ਹੈ। ਜਦੋਂ ਜਦੋਂ ਕੋਈ ਇਲੈਕਸ਼ਨ ਆਉਂਦਾ ਹੈ, ਬਾਈ ਇਲੈਕਸ਼ਨ ਆਉਂਦਾ ਹੈ, ਇਹ ਉਸ ਵੇਲੇ ਕਿਸੇ ਅਫਸਰ ਦੀ, ਕਿਸੇ ਆਪਦੇ ਐਮਐਲਏ ਦੀ ਕੁਰਬਾਨੀ ਮੰਗਦੇ ਹੈ ਔਰ ਡਰਾਮੇ ਦੇ ਨਾਲ ਇੱਕ ਹਵਾ ਬਣਾਉਂਦੇ, ਇੱਕ ਮਾਹੌਲ ਬਣਾਉਂਦੇ ਹੈ, ਇੱਕ ਇਮਾਨਦਾਰੀ ਦਾ ਹੋਕਾ ਦੇਣਾ ਚਾਹੁੰਦੇ ਹੈ। ਅੱਜ ਸਾਰੇ ਲੋਕ ਇਹ ਗੱਲ ਕਹਿ ਰਹੇ ਨੇ ਕਿ ਐਸਐਸਪੀ ਫਾਜ਼ਿਲਕਾ ਇੱਕ ਵਧੀਆ ਆਦਮੀ ਸੀ, ਪਤਾ ਨਹੀਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਿਉਂ ਵਧੀਆ ਨਹੀਂ ਲੱਗਾ, ਇਹਦੀ ਗੱਲ ਸਾਡੀ ਸਮਝ ਆਈ ਨਹੀਂ। ਦੂਸਰੀ ਗੱਲ ਮੈਂ ਇੱਕ ਕਹਿਣੀ ਚਾਹੁੰਦਾ ਤੁਹਾਨੂੰ ਕਿ ਜੇ ਇਹ ਗੱਲ ਕਰਕੇ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਕਿ ਉਹਨਾਂ ਦੇ ਥੱਲੇ ਜਿਹੜਾ ਸਾਈਬਰ ਕ੍ਰਾਈਮ ਦਾ ਐਸਐਚਓ ਸੀ, ਉਹਦੇ ਤੇ ਇਲਜ਼ਾਮ ਸੀ ਰਿਸ਼ਵਤ ਲੈਣ ਦੇ, ਤੇ ਉਹਦੀ ਵਜ੍ਹਾ ਕਰਕੇ, ਕਿਉਂਕਿ ਉਹ ਐਸਐਸਪੀ ਦੀ ਜਿਹੜੀ ਉਹਦੇ ਵਿੱਚ ਜੇਲ੍ਹ 'ਚ ਪੈਂਦੇ ਸੀਗੇ, ਉਸ ਜ਼ਿਲ੍ਹੇ 'ਚ ਪੈਂਦਾ ਸੀਗਾ ਥਾਣਾ, ਤੇ ਉਹਨਾਂ ਕਰਕੇ ਇਹਨਾਂ ਨੂੰ ਸਸਪੈਂਡ ਕਰ ਦਿੱਤਾ। ਤੇ ਫਿਰ ਮੈਂ ਅੱਜ ਤੁਹਾਡੇ ਰਾਹੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ ਕੀ ਜਿਹੜੇ ਤੁਹਾਡੇ ਐਮਐਲਏ ਸ਼ਰੇਆਮ ਲੋਕਾਂ ਤੋਂ ਰਿਸ਼ਵਤ ਲੈ ਰਹੇ ਨੇ, ਸ਼ਰੇਆਮ ਰਿਸ਼ਵਤ ਦੇ ਅੱਡੇ ਖੋਲ੍ਹੇ ਹੋਏ ਨੇ ਸਾਡੇ ਇੱਥੇ ਫਾਜ਼ਿਲਕਾ ਦੇ ਵਿੱਚ ਹੀ, ਤੇ ਕੀ ਉਹਨਾਂ ਲਈ ਜ਼ਿੰਮੇਵਾਰੀ ਫਿਰ ਤੁਹਾਡੀ ਨਹੀਂ ਬਣਦੀ? ਫੇਰ ਮਾਨ ਸਾਹਿਬ ਤੁਹਾਨੂੰ ਰਿਜ਼ਾਈਨ ਨਹੀਂ ਕਰਨਾ ਚਾਹੀਦਾ?
ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਤੁਸੀਂ ਕਰ ਰਹੇ ਹੋ? ਲੋਕ ਸਭ ਜਾਣਦੇ ਨੇ, ਜਨਤਾ ਸਭ ਜਾਣਦੀ ਹੈ। ਤੁਸੀਂ ਨਜ਼ਰ ਤੇ ਮਾਰੋ, ਇਨਕੁਆਇਰੀ ਕਰਨ ਦੀ ਜ਼ਰੂਰਤ ਹੀ ਨਹੀਂ ਹੈ। ਤੁਸੀਂ ਨਜ਼ਰ ਤੇ ਮਾਰੋ, ਤੁਹਾਡੇ ਐਮਐਲਏ ਕਰ ਕੀ ਕੀ ਨਹੀਂ ਰਹੇ। ਵੀਹ ਵੀਹ ਕਰੋੜ ਰੁਪਏ ਦਾ ਮੈਂ ਆਰਟੀਆਈ ਰਾਹੀਂ ਕਾਗਜ਼ ਮੰਗੇ ਹੋਏ ਹੈ ਔਰ ਮੈਨੂੰ ਦੋ ਮਹੀਨੇ ਹੋ ਗਏ ਨੇ, ਜਲਾਲਾਬਾਦ ਦੀਆਂ ਸਾਰੀਆਂ ਪੰਚਾਇਤਾਂ ਦੀ ਆਰਟੀਆਈ ਨਹੀਂ ਦਿੱਤੀ ਜਾ ਰਹੀ। ਅੱਜ ਉਹ ਡੀਡੀਪੀਓ ਕੋਲ ਜਾ ਕੇ ਕੇਸ ਲੱਗਾ ਹੋਇਆ, ਅਪੀਲ ਲੱਗੀ ਹੋਈ ਹੈ, ਉਹ ਵੀ ਪੰਤਾਲੀ ਦਿਨ ਪੂਰੇ ਹੋਣ ਜਾ ਰਹੇ ਨੇ। ਔਰ ਇਹ ਸਾਡੇ ਜਲਾਲਾਬਾਦ ਦੇ ਵਿੱਚ ਐਮਐਲਏ ਨੇ ਇੰਨੀਆਂ ਵੱਡੀਆਂ ਵੱਡੀਆਂ ਠੱਗੀਆਂ ਮਾਰੀਆਂ ਕਿ ਜਦੋਂ ਪ੍ਰਬੰਧਕ ਲਾਇਆ ਸੀ ਇਹਨਾਂ ਨੇ, ਸਰਕਾਰ ਨੇ ਪੰਚਾਇਤਾਂ ਭੰਗ ਕਰਕੇ, ਤੇ ਨੌਂ ਮਹੀਨੇ, ਅੱਠ ਨੌਂ ਮਹੀਨੇ ਪ੍ਰਬੰਧਕ ਰਹੇ, ਉਹਨਾਂ ਦਿਨਾਂ 'ਚ ਪਿੰਡਾਂ ਦੇ ਵਿੱਚ ਪੰਜਾਹ ਪੰਜਾਹ ਲੱਖ ਰੁਪਇਆ ਪਿਆ ਸੀ, ਉਹ ਲੱਭਦਾ ਹੀ ਨਹੀਂ। ਕਿੱਧਰ ਗਏ ਉਹ ਪ੍ਰਬੰਧਕ? ਤੇ ਐਮਐਲਏ ਸਾਹਿਬ ਲੈ ਗਏ ਤੇ ਅੱਜ ਸਾਨੂੰ ਆਰਟੀਆਈ ਨਹੀਂ ਮਿਲ ਰਹੀ। ਮੈਂ ਅੱਜ ਚੈਲੰਜ ਕਰਕੇ ਕਹਿਣਾ ਸਰਦਾਰ ਭਗਵੰਤ ਸਿੰਘ ਮਾਨ ਨੂੰ, ਜੇ ਤੁਸੀਂ ਇੰਨਾ ਇਮਾਨਦਾਰੀ ਦਾ ਹੋਕਾ ਦਿੰਦੇ ਹੋ ਤੇ ਆ ਮੈਨੂੰ ਆਰਟੀਆਈ ਮੁਹੱਈਆ ਕਰਵਾਓ, ਤੇ ਮੈਂ ਤੁਹਾਨੂੰ ਦੱਸਦਾ ਕਿ ਪੰਦਰਾਂ ਤੋਂ ਵੀਹ ਕਰੋੜ ਰੁਪਈਆ ਇੱਕੋ ਆਈਟਮ ਦੇ ਵਿੱਚੋਂ ਤੁਹਾਡੇ ਜਿਹੜੇ ਐਮਐਲਏ ਇੱਥੇ ਖਾ ਗਏ ਹੈ। ਕਿਹੜੀ ਇਮਾਨਦਾਰੀ ਦੀ ਗੱਲ ਕਰ ਰਹੇ ਹੋ ਤੁਸੀਂ? ਬਿਲਕੁਲ ਇਹ ਡਰਾਮੇਬਾਜ਼ੀ ਹੈ। ਆਪ ਦੇ ਐਮਐਲਏਆਂ ਨੂੰ ਇਹ ਸੰਰਕਸ਼ਣ ਦਿੰਦੇ ਨੇ, ਰਿਸ਼ਵਤਖੋਰੀ ਕਰਨ ਦੇ ਪੂਰੇ ਮੌਕੇ ਦੇ ਰਹੇ ਨੇ। ਅੱਜ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਕਿਸੇ ਥਾਣੇ 'ਚ ਕੰਮ ਨਹੀਂ ਹੁੰਦਾ ਬਿਨਾਂ ਪੈਸਿਆਂ ਤੋਂ। ਜੇ ਇਹ ਜੇ ਐਮਐਲਏ ਦੀ ਨੀਅਤ ਹੋਵੇ ਤੇ ਕੋਈ ਥਾਣੇਦਾਰ ਪੈਸੇ ਲੈ ਸਕਦਾ? ਉੱਥੇ ਵੀ ਸਾਰਿਆਂ ਨੂੰ ਪਤਾ ਹੈ ਕਿ ਕਿੱਦਾਂ ਦਾ ਮਾਹੌਲ ਕ੍ਰੀਏਟ ਕੀਤਾ ਹੋਇਆ, ਕਿਵੇਂ ਮਹੀਨੇ ਬਣਦੇ ਆ ਤੇ ਕਿਵੇਂ ਪੈਸੇ ਆਉਂਦੇ ਆ। ਅੱਜ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੈ। ਮੈਂ ਗੱਲ ਜਿੰਨੀ ਮਰਜ਼ੀ ਮੇਰੇ ਤੋਂ ਵਧਾ ਕੇ ਸੁਣ ਲਓ, ਜਿੰਨੀ ਮਰਜ਼ੀ ਕਹਿ ਲਾਂ, ਪਰ ਅੱਜ ਦੀ ਮੇਰੀ ਪ੍ਰੈਸ ਕਾਨਫਰੰਸ ਤੁਹਾਨੂੰ ਮਿਲਣ ਦਾ ਇਹੀ ਮਤਲਬ ਹੈ ਕਿ ਸਾਡੇ ਬਹੁਤ ਚੰਗੇ ਅਫਸਰ ਸੀ ਵਰਿੰਦਰ ਸਿੰਘ ਬਰਾੜ, ਔਰ ਜੇ ਇਹੋ ਜਿਹੇ ਅਫਸਰਾਂ ਨੂੰ ਵੀ ਸਹੀ ਤਰੀਕੇ ਨਾਲ ਕੰਮ ਨਾ ਕਰਨ ਦਿੱਤਾ ਗਿਆ ਤੇ ਮੈਂ ਸਮਝਦਾ ਜਿਹੜੀ ਥੋੜੀ ਬਹੁਤੀ ਇਨਸਾਫ ਦੀ ਉਮੀਦ ਹੈ ਨਾ ਲੋਕਾਂ ਨੂੰ, ਕਿਤੇ ਅਫਸਰਾਂ ਚੋਂ, ਦਫ਼ਤਰਾਂ ਤੋਂ ਮਿਲ ਜਾਂਦਾ ਹੈ, ਉਹ ਵੀ ਨਹੀਂ ਮਿਲਣਾ। ਤੇ ਜਿਹੜੇ ਨੇਕ ਅਫਸਰ ਨੇ ਉਹਨਾਂ ਨੇ ਕੰਮ ਹੀ ਨਹੀਂ ਕਰਨਾ, ਉਹ ਉਹਨਾਂ ਨੇ ਐਸਐਸਪੀ ਹੀ ਨਹੀਂ ਲੱਗਣਾ, ਡੀਐਸਪੀ ਨਹੀਂ ਲੱਗਣਾ, ਐਸਐਚਓ ਨਹੀਂ ਲੱਗਣਾ।
ਤੁਸੀਂ ਕਹਿ ਰਹੇ ਹੋ ਕਿ ਇਮਾਨਦਾਰ ਅਫਸਰ ਸੀ, ਜਿਸ ਤਰ੍ਹਾਂ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਪਰ ਭਗਵੰਤ ਮਾਨ ਸਰਕਾਰ ਨੇ ਕਿਹਾ ਕਿ ਜ਼ੀਰੋ ਟੋਲਰੈਂਸ ਨੀਤੀ ਹੈ, ਤੇ ਰਮਨ ਅਰੋੜਾ ਪਿਛਲੇ ਦਿਨੀਂ ਆਪ ਦੇ ਜਿਹੜੇ ਵਿਧਾਇਕ ਨੇ ਜਲੰਧਰ ਤੋਂ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਇਸੇ ਮਸਲੇ ਦੇ ਵਿੱਚ ਕਿ ਉਹ ਭ੍ਰਿਸ਼ਟਾਚਾਰੀ, ਕਿ ਉਹ ਕਾਰਵਾਈ ਨਹੀਂ ਕਰ ਰਿਹਾ। ਤੁਸੀਂ ਕੀ ਉਹ ਉਹਨੂੰ ਕਿਸ ਤਰ੍ਹਾਂ ਮੰਨਦੇ ਹੋ?
ਮੈਂ ਤੁਹਾਨੂੰ ਕੀ ਕਿਹਾ? ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਇਹ ਡਰਾਮਾ ਕਰਦੇ ਆ। ਜਦੋਂ ਬਾਈ ਇਲੈਕਸ਼ਨ ਆਉਂਦਾ ਉਦੋਂ ਇੱਕ ਅੱਧੇ ਦੀ ਕੁਰਬਾਨੀ ਦੇ ਕੇ, ਉਹਨੂੰ ਬੱਕਰਾ ਬਣਾ ਕੇ, ਬਲੀ ਦਾ ਬੱਕਰਾ ਬਣਾ ਕੇ ਇਹਨਾਂ ਨੇ ਪਹਿਲਾਂ ਆਪਦੇ ਜਿਹੜੇ ਸਰਾਰੀ ਸਾਹਿਬ ਤੇ, ਕੀ ਦੱਸੋ, ਸਰਾਰੀ ਸਾਹਿਬ ਨੂੰ ਮਿਨਿਸਟਰੀ ਤੋਂ ਹਟਾਇਆ ਸੀ, ਉਹਨਾਂ ਤੇ ਕੀ ਇਲਜ਼ਾਮ ਲਾਇਆ, ਕੀ ਉਹਨਾਂ ਤੇ ਕਾਰਵਾਈ ਕੀਤੀ ਹੈ? ਇਹਨਾਂ ਨੇ ਸਾਡੇ ਜਿਹੜੇ ਹੈਲਥ ਮਿਨਿਸਟਰ ਸੀ, ਗੋਇਲ ਸਾਹਿਬ ਸੀ, ਗੋਇਲ ਸਾਹਿਬ, ਉਹਨਾਂ ਦੇ ਨਾਲ ਅੱਜ ਮਿਲ ਜੁਲ ਕੇ ਵਿਆਹਾਂ ਸ਼ਾਦੀਆਂ 'ਚ ਇਕੱਠਾ ਮਾਨ ਪਰਿਵਾਰ ਦਾ ਸਾਰੇ ਭੰਗੜੇ ਪਾ ਰਹੇ ਨੇ, ਉੱਥੇ ਉਹਦੇ ਨਾਲ ਖੁਸ਼ੀਆਂ ਮਨਾਉਂਦੇ ਨੇ। ਉਦੋਂ ਇਲੈਕਸ਼ਨ 'ਚ ਉਹਦੀ ਬਲੀ ਦਿੱਤੀ ਸੀ ਤੇ ਫੇਰ ਉਹਦੇ ਤੇ ਕੀ ਕਾਰਵਾਈ ਕੀਤੀ ਹੈ ਬਈ? ਕੀ ਉਹਦਾ ਕਾਰਨਾਮਾ ਕੱਢ ਕੇ ਸਾਹਮਣੇ ਲਿਆਂਦਾ? ਇਹ ਰਮਨ ਅਰੋੜੇ ਵਾਲਾ ਵੀ ਇੱਕ ਡਰਾਮਾ ਹੈ। ਇਹ ਉਹਨੂੰ ਵੀ ਸਿਰਫ ਲੁਧਿਆਣੇ ਦਾ ਇਲੈਕਸ਼ਨ ਤੇ ਇੰਡਸਟਰੀਲਿਸਟ ਨੂੰ ਇਹ ਇੱਕ ਐਦਾਂ ਦਾ ਮਾਹੌਲ ਕ੍ਰੀਏਟ ਕਰਨ ਵਾਸਤੇ ਕੀਤਾ ਗਿਆ ਕਿ ਅਸੀਂ ਦੇਖੋ ਕਿੰਨੇ ਸਖਤੀ ਦੇ ਨਾਲ ਇਹ ਕੰਮ ਕਰ ਰਹੇ ਆ। ਅੱਜ ਦਿਸਿਆ ਇਹਨਾਂ ਨੂੰ ਉਹ ਰਮਨ ਅਰੋੜਾ, ਜਦੋਂ ਨੋਟਾਂ ਵਾਲੀ ਮਸ਼ੀਨ ਲਿਜਾਣੀ ਪਈ ਇਹਨਾਂ ਨੂੰ ਨੋਟ ਗਿਣਨ ਵਾਸਤੇ ਰਮਨ ਅਰੋੜੇ ਦੇ ਘਰ, ਤੇ ਕਿੰਨੇ ਕੁ ਨੋਟ ਉਹ ਪਹਿਲਾਂ ਲੈ ਗਿਆ ਹੋਊਗਾ? ਪਹਿਲਾਂ ਇਹ ਸੁੱਤੇ ਸੀ। ਅੱਜ ਇਹਨਾਂ ਨੂੰ ਪਤਾ ਲੱਗਾ। ਜ਼ੀਰੋ ਟੋਲਰੈਂਸ ਤਾਂ ਸੀ ਜੇ ਉਹ ਪਹਿਲੇ ਦਿਨ ਇੱਕ ਹਜ਼ਾਰ ਰੁਪਏ ਦੀ ਉਹਨੇ ਫਿਰੌਤੀ ਕਿਤੋਂ ਮੰਗੀ, ਇੱਕ ਲੱਖ ਦੀ ਫਿਰੌਤੀ ਮੰਗੀ, ਫੜ ਲੈਂਦੇ, ਫੇਰ ਤੇ ਜ਼ੀਰੋ ਟੋਲਰੈਂਸ ਸੀ। ਜੇ ਇਹਨਾਂ ਨੂੰ ਨੋਟਾਂ ਦੀਆਂ ਮਸ਼ੀਨਾਂ ਲਿਜਾ ਕੇ ਗਿਣਨ ਵਾਲੀਆਂ ਤੇ ਪੈਸੇ ਗਿਣਨੇ ਪਏ, ਤੇ ਫੇਰ ਕਿਵੇਂ ਕਹਿੰਦੇ ਕਿ ਜ਼ੀਰੋ ਟੋਲਰੈਂਸ ਹੈ?
ਜੀ ਸਰ, ਆਉਣ ਵਾਲੇ ਸਮੇਂ 'ਚ ਜਿਹੜੇ ਐਸਐਸਪੀ ਨੂੰ ਮੁਅੱਤਲ ਕੀਤਾ ਗਿਆ, ਉਹਦੇ ਹੱਕ ਦੇ ਵਿੱਚ ਕੀ ਕਾਂਗਰਸ ਪਾਰਟੀ ਕੋਈ ਅੱਗੇ ਐਕਸ਼ਨ ਕਰੇਗੀ?
ਨਹੀਂ ਨਹੀਂ, ਵੇਖੋ, ਕੋਈ ਐਕਸ਼ਨ ਕਾਂਗਰਸ ਪਾਰਟੀ ਨੇ ਤਾਂ ਕੀ ਐਕਸ਼ਨ ਕਰਨਾ? ਕਾਂਗਰਸ ਪਾਰਟੀ ਤੇ ਅੱਜ ਮੈਂ ਕਾਂਗਰਸ ਪਾਰਟੀ ਦਾ ਨੁਮਾਇੰਦਾ ਹਾਂ, ਮੈਂ ਤੇ ਸੱਚੀ ਗੱਲ ਕਰ ਰਿਹਾ। ਅਸੀਂ ਤੇ ਕਹਿੰਦੇ ਆ ਕਿ ਜਿਹੜੇ ਕਰਪਟ ਅਫਸਰ ਨੇ, ਜਿਹੜੇ ਰਿਸ਼ਵਤ ਦੇ ਫੱਟੇ ਚੱਕ ਰਹੇ ਨੇ, ਜਿਹੜੇ ਤੁਹਾਨੂੰ ਮਹੀਨੇ ਪਹੁੰਚਾ ਰਹੇ ਨੇ, ਜਿਹੜੇ ਤੁਹਾਨੂੰ ਹਫ਼ਤਾਵਾਰੀ ਦੇ ਰਹੇ ਨੇ, ਉਹਨਾਂ ਤੇ ਕਾਰਵਾਈ ਕਰੋ। ਉਹਨਾਂ ਤੇ ਕਾਰਵਾਈ ਤਾਂ ਹੁੰਦੀ ਨਹੀਂ। ਜਿਹੜਾ ਇਮਾਨਦਾਰ ਅਫਸਰ ਹੈ, ਜਿਹਦੇ ਤੋਂ ਮਹੀਨਾ ਨਹੀਂ ਦਿੱਤਾ ਜਾਂਦਾ, ਜਿਹਦੇ ਤੋਂ ਹਫ਼ਤਾਵਾਰੀ ਨਹੀਂ ਦਿੱਤੀ ਜਾਂਦੀ, ਉਹਨੂੰ ਫੜਕਾ ਦਿੰਦੇ ਆ ਇਹ। ਮੈਂ ਤਾਂ ਇਹ ਕਹਿੰਦਾ, ਅਸੀਂ ਤਾਂ ਉਹਦੇ ਹੱਕ 'ਚ ਬੋਲ ਸਕਦੇ ਹਾਂ। ਸਮਾਂ ਆਊਗਾ, ਉਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦੱਸਾਂਗੇ ਕਿ ਤੁਹਾਡੇ ਅਫਸਰ ਕਰਪਟ ਕਿਹੜੇ ਸਨ ਤੇ ਉਹਨਾਂ ਨਾਲ ਤੁਹਾਡੇ ਐਮਐਲਏ ਤੇ ਤੁਹਾਡੇ ਮੰਤਰੀ ਰਲੇ ਹੋਏ ਕਿਹੜੇ ਸਨ। ਸਾਰੀਆਂ ਚੀਜ਼ਾਂ ਬਾਹਰ ਆ ਜਾਣ।
ਚੇਅਰਮੈਨ ਸਾਹਿਬ, ਇੱਕ ਵੱਡਾ ਆਰੋਪ ਲਾ ਰਹੇ ਹੋ ਤੁਸੀਂ ਕਿ ਕਰਪਸ਼ਨ ਦਾ ਅਹ ਵਿਧਾਇਕ ਤੇ ਵੀ ਔਰ ਪ੍ਰਸ਼ਾਸਨ ਤੇ ਵੀ, ਪਰ ਅਹ ਜਿਹੜਾ ਵਿਰੋਧੀ ਧਿਰ ਹੁਣ ਤੱਕ ਤਿੰਨ ਸਾਲ ਹੋ ਗਏ ਆ, ਕਿਉਂ ਨਹੀਂ ਬੋਲਦਾ? ਕਿਉਂ ਮੀਡੀਆ ਦੇ ਸਾਹਮਣੇ ਨਹੀਂ ਆਇਆ? ਕਿਉਂ ਜਨਤਾ ਦੇ ਵਿੱਚ ਆ ਕੇ ਨਹੀਂ ਇਹ ਗੱਲਾਂ ਕਰਦਾ?
ਮੈਂ ਬਹੁਤ ਵਾਰ ਪਹਿਲਾਂ ਵੀ ਬੋਲਿਆ ਤੁਹਾਨੂੰ ਸਾਰਿਆਂ ਦੀ ਪ੍ਰੈਸ ਕਾਨਫਰੰਸ ਕਰਕੇ। ਮੈਂ ਪਹਿਲਾਂ ਵੀ ਬੋਲਿਆ ਸੀ, ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਛੇ ਮਹੀਨੇ ਨਹੀਂ ਬੋਲੂੰਗਾ, ਛੇ ਮਹੀਨੇ ਇਹ ਕੰਮ ਕਰਨ। ਛੇ ਮਹੀਨਿਆਂ ਬਾਅਦ ਜੋ ਜੋ ਇਹਨਾਂ ਦੇ ਕੰਮ ਸੀ, ਮੈਂ ਤੁਹਾਡੇ ਸਾਹਮਣੇ ਪ੍ਰੈਸ ਕਾਨਫਰੰਸ ਰਾਹੀਂ ਰੱਖੇ ਹੈ। ਪਰ ਇਹ ਸਾਡੀ ਗੱਲ ਨਹੀਂ ਸੁਣਦੇ। ਅਸੀਂ ਉਹਨੂੰ ਰਿਟਨ ਦੇ ਤੌਰ ਤੇ ਆਰਟੀਆਈ ਮੰਗ ਰਹੇ ਹਾਂ। ਚਾਰ ਮਹੀਨਿਆਂ ਤੋਂ ਤਾਂ ਮੈਂ ਆਰਟੀਆਈ ਅਪਲਾਈ ਕਰੀ ਹੋਈ ਹੈ। ਕਿਵੇਂ ਕਹਿ ਸਕਦੇ ਹੋ ਕਿ ਅਸੀਂ ਨਹੀਂ ਬੋਲ ਰਹੇ? ਮੈਂ ਅੱਜ ਬੋਲ ਰਿਹਾ, ਲਾਈਵ ਚੱਲ ਰਿਹਾ ਤੁਹਾਡਾ, ਇਹ ਜਾ ਰਿਹਾ ਸਰਦਾਰ ਭਗਵੰਤ ਸਿੰਘ ਦੇ ਕੋਲ, ਉਹਨਾਂ ਦਾ ਜਿਹੜਾ ਸਾਰਾ ਮੀਡੀਆ ਦੇ ਬੈਠੇ ਆ, ਉਹਨਾਂ ਦੇ IT cell, ਤੇ ਫਿਰ ਕਰਨ ਕਾਰਵਾਈ। ਮੈਨੂੰ ਆਰਟੀਆਈ ਦੇਣ, ਮੇਰਾ ਰਾਈਟ ਬਣਦਾ ਹੈ।
ਜੀ।
ਆਰਟੀਆਈ ਦੱਸੋ, ਰਾਈਟ ਬਣਦਾ ਕਿ ਨਹੀਂ ਬਣਦਾ?
ਜੀ।
ਇਹਦੀ ਸਰਕਾਰ ਦੇ ਵਿੱਚ ਆਰਟੀਆਈ ਨਹੀਂ ਦਿੱਤੀ ਜਾ ਰਹੀ, ਫੇਰ ਕਿਵੇਂ ਕਹਿ ਸਕਦੇ ਹੋ ਕਿ ਇਮਾਨਦਾਰ ਸਰਕਾਰ ਹੈ? ਜੇ ਇਮਾਨਦਾਰ ਨੇ ਤੇ ਪਟਕ ਦੇ ਨੇ ਆਰਟੀਆਈ ਦੇ ਦਸ ਕਾਗਜ਼ ਮੈਨੂੰ ਫੜਾਉਂਦੇ।
ਚੇਅਰਮੈਨ ਸਾਹਿਬ, ਜਿਹੜੀ ਤੁਸੀਂ ਆਰਟੀਆਈ ਦੀ ਗੱਲ ਕਰਦੇ ਪਏ ਹੋ ਵੀ ਆਰਟੀਆਈ ਮੰਗੀ ਏ, ਜਦੋਂ ਤੁਹਾਡੇ ਕੋਲ ਆਰਟੀਆਈ ਮੁਹੱਈਆ ਕਰਾ ਦਿੰਦੀ ਏ ਸਰਕਾਰ, ਤੁਸੀਂ ਫਿਰ ਖੁਲਾਸੇ ਕਰੋਗੇ ਜੀ?
ਬਿਲਕੁਲ, ਮੈਂ ਕਿਸ ਵਾਸਤੇ ਮੰਗ ਰਿਹਾ ਜੀ? ਮੇਰਾ ਕੰਮ ਕੀ ਹੈ? ਮੈਂ ਆਰਟੀਆਈ ਇਸੇ ਵਾਸਤੇ ਮੰਗ ਰਿਹਾ, ਮੈਂ ਬਿਲਕੁਲ ਖੁਲਾਸੇ ਕਰੂੰਗਾ, ਮੈਂ ਜਨਤਾ ਦੇ ਸਾਹਮਣੇ ਰੱਖੂੰਗਾ। ਜਿੰਨੇ ਘਪਲੇ, ਜਿੰਨੇ ਸਕੈਂਡਲ ਹੋਏ ਆ, ਮੈਂ ਜਨਤਾ ਦੇ ਸਾਹਮਣੇ ਰੱਖੂੰਗਾ। ਇਹ ਤੇ ਲੁੱਕ ਹੀ ਨਹੀਂ ਸਕਦੇ, ਕਿੱਥੇ ਭੱਜ ਜਾਣਗੇ।
ਤੁਸੀਂ ਜਿਹੜੀ ਆਰਟੀਆਈ ਦੀ ਗੱਲ ਕਰਦੇ ਹੋ, ਤੁਸੀਂ ਜਿਹੜੀ ਆਰਟੀਆਈ ਤੁਹਾਨੂੰ ਨਹੀਂ ਦਿੱਤੀ ਜਾ ਰਹੀ, ਉਹੀਓ ਮੰਗੀ ਕਿ ਇਸ ਤੋਂ ਇਲਾਵਾ ਹੋਰ ਵੀ ਮੰਗੀਆਂ ਨੇ?
ਹੂੰ ਨਹੀਂ ਨਹੀਂ, ਮੈਂ ਉਨੀ ਤਾਂ ਦੇ ਦੇਣ ਮੈਨੂੰ, ਉਹੀ ਬਹੁਤ।
ਇਸ ਤੋਂ ਪਹਿਲਾਂ ਹੋਰ ਤੁਹਾਨੂੰ ਮੁਹੱਈਆ ਕੋਈ ਵੀ ਨਹੀਂ ਕਰਾਈ ਗਈ?
ਇੱਕ ਵੀ ਨਹੀਂ ਕਰਾਈ, ਇੱਕ ਵੀ ਆਰਟੀਆਈ ਨਹੀਂ ਕਰਾਈ।
ਉਹਦੇ 'ਚ ਜਾਣਕਾਰੀ ਜਿਹੜੀ ਤੁਹਾਡੇ ਵੱਲੋਂ ਹਾਸਲ ਕੀਤੀ ਜਾ ਰਹੀ, ਉਹਦੇ 'ਚ ਅਜਿਹਾ ਕੀ ਹੈ, ਥੋੜ੍ਹਾ ਬਰੀਫ ਕਰ ਦਿਓ।
ਮੈਂ ਤੁਹਾਨੂੰ ਪਹਿਲੇ ਦੱਸਿਆ ਹੈ ਕਿ ਮੈਂ ਜਿਹੜੀ ਆਰਟੀਆਈ ਦੇ ਚ ਮੰਗਿਆ ਹੈ, ਆ ਗੱਲ ਥੋੜਾ ਜਿਹਾ ਧਿਆਨ ਨਾਲ ਸਾਰੇ ਫੇਰ ਮੇਰੀ ਗੱਲ ਨੂੰ ਲਿਓ ਕਿ ਜਦੋਂ ਪੰਚਾਇਤਾਂ ਪਿਛਲੀਆਂ ਭੰਗ ਕੀਤੀਆਂ ਗਈਆਂ ਤੇ ਭੰਗ ਕਰਨ ਤੋਂ ਬਾਅਦ ਇਲੈਕਸ਼ਨ ਪੰਚਾਇਤ ਦਾ ਇਹਨਾਂ ਨੇ ਡਿਲੇ ਕਰ ਦਿੱਤਾ। ਡਿਲੇ ਕਰਨ ਦਾ ਕਾਰਨ ਸੀ ਉੱਥੇ ਪ੍ਰਬੰਧਕ ਲਾ ਦਿੱਤੇ ਗਏ, ਔਰ ਇਸ ਐਮਐਲਏ ਸਾਡੇ ਨੇ ਤਾਂ ਪਹਿਲਾਂ ਵੀ ਸਰਪੰਚਾਂ ਨੂੰ ਕੰਮ ਨਹੀਂ ਕਰਨ ਦਿੱਤਾ ਵਿਜੀਲੈਂਸ ਦਾ ਡਰਾਵਾ ਦੇ ਕੇ। ਮੋਟੇ ਫੰਡ ਜਿਹੜੇ ਉਹ ਪਏ ਸੀਗੇ ਉਵੇਂ ਸਾਡੇ ਅਕਾਊਂਟਸ ਦੇ ਵਿੱਚ। ਫਿਰ ਪੰਚਾਇਤ ਦੀਆਂ ਬੋਲੀਆਂ ਹੋਈਆਂ, ਕਰੋੜਾਂ ਰੁਪਇਆ ਸਾਡਾ ਉਹ ਪੈਸਾ ਆਇਆ, ਫਿਰ ਫੰਡ ਆਏ। ਔਰ ਜਦੋਂ ਨਵੀਆਂ ਪੰਚਾਇਤਾਂ ਬਣੀਆਂ, ਮੈਂ ਇਹੀ ਮੰਗਿਆ ਕਿ ਮੈਨੂੰ ਜਿੰਨੇ ਪੈਸੇ ਪਏ ਸੀ ਉਦੋਂ, ਉਹ ਪੈਸੇ ਕਿੱਥੇ ਲਾਏ ਗਏ, ਕਿਵੇਂ ਲਾਏ ਗਏ, ਉਹਦੀ ਜਾਣਕਾਰੀ ਦੇ ਦਿੱਤੀ ਜਾਵੇ। ਕਿੰਨੇ ਹੋਰ ਫੰਡ ਆਏ, ਉਹ ਨੌਂ ਮਹੀਨਿਆਂ ਦਾ ਜਾਂ ਅੱਠ ਮਹੀਨਿਆਂ ਦਾ ਜਦੋਂ ਜਦੋਂ ਪ੍ਰਬੰਧਕ ਰਹੇ ਨੇ, ਮੈਂ ਉਹਦਾ ਰਿਕਾਰਡ ਮੰਗਿਆ। ਇੱਕ ਵੀ ਕਾਗਜ਼ ਮੈਨੂੰ ਦੇਣ ਲਈ ਇਹ ਤਿਆਰ ਨਹੀਂ ਹੈ।
ਚੇਅਰਮੈਨ ਸਾਹਿਬ, ਇਹ
ਜੇ ਸੱਚੇ ਨੇ ਫਿਰ ਇਹ ਮੈਨੂੰ ਕਾਗਜ਼ ਕਿਉਂ ਨਹੀਂ ਦਿੰਦੇ? ਇਹ ਆਰਟੀਆਈ ਮੈਨੂੰ ਕਿਉਂ ਨਹੀਂ ਦਿੰਦੇ?
ਚੇਅਰਮੈਨ ਸਾਹਿਬ, ਇੱਕ ਪੰਚਾਇਤਾਂ ਦੀ ਸਹਿਮਤੀ ਦੇ ਨਾਲ ਵਾਟਰ ਟੈਂਕਰ ਦਿੱਤੇ ਗਏ ਨੇ, ਉਹ ਕਹਿ ਰਹੇ ਨੇ, ਸਰਪੰਚ ਵੀ ਕਹਿੰਦੇ ਨੇ।
ਕੁਛ ਦਿੱਤਾ ਯਾਰ, ਮੈਂ ਇਹ ਤੇ ਗੱਲ ਹੀ ਨਹੀਂ ਕਰਨੀ ਚਾਹੁੰਦਾ। ਇਹਨਾਂ ਨੇ ਵਾਟਰ ਟੈਂਕਰ ਦੇਤੇ, ਇਹਨਾਂ ਨੇ ਹੋਰ ਡੀਜ਼ਲ ਟੈਂਕਰ ਦੇਤੇ, ਕੁਛ ਦੇਤਾ, ਉਹ ਮੈਨੂੰ ਦੇਣ ਤੇ ਸਹੀ। ਮੈਂ ਵਾਟਰ ਟੈਂਕਰ ਵੀ ਦੱਸ ਦੂੰਗਾ ਤੁਹਾਨੂੰ ਵੀ ਕਿੱਥੋਂ ਆਇਆ ਤੇ ਕਿੰਨੇ ਦਾ ਆਇਆ ਤੇ ਇਹਨਾਂ ਨੇ ਕਿੰਨੇ ਦਾ ਪਾਇਆ, ਉਹ ਵੀ ਦੱਸ ਦੂੰਗਾ ਤੁਹਾਨੂੰ ਮੈਂ, ਸਾਰਾ ਕੁਝ ਦੱਸ ਦੂੰ।
ਚੇਅਰਮੈਨ ਸਾਹਿਬ, ਨਸ਼ੇ ਨਸ਼ੇ ਦੇ ਮੁੱਦੇ ਨੂੰ ਲੈ ਨਸ਼ੇ ਦੇ ਮੁੱਦੇ ਨੂੰ ਲੈ ਕੇ ਗੱਲ ਕਰੀਏ ਤਾਂ ਕਿੰਨਾ ਕੁ ਫਰਕ ਪਿਆ ਨਸ਼ੇ ਦੇ ਉੱਪਰ, ਕਿੰਨੀ ਕੁ ਠੱਲ ਪਈ ਹੈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ?
ਦੇਖੋ ਵੀਰ ਜੀ, ਮੈਂ ਫੇਰ ਇਹੀ ਗੱਲ ਤੁਹਾਨੂੰ ਕਹਿਣਾ ਕਿ ਡਰਾਮੇਬਾਜ਼ਾਂ ਦੀ ਸਰਕਾਰ ਤੇ ਡਰਾਮਾ ਕਰਨਾ ਇਹਨਾਂ ਨੂੰ ਆਉਂਦਾ ਹੈ। ਇਹ ਸਟੇਟ ਚਲਾ ਰਹੇ ਨੇ, ਸਟੇਟ ਨਹੀਂ ਚਲਾ ਰਹੇ। ਤਿੰਨ ਸਾਲ ਬਾਅਦ ਇੱਕ ਸਰਕਾਰ ਕਹੇ ਕਿ ਯੁੱਧ ਨਸ਼ਿਆਂ ਵਿਰੁੱਧ, ਤੇ ਤਿੰਨ ਸਾਲ ਇਹਨਾਂ ਨੇ ਨਸ਼ਾ ਚਲਾਇਆ। ਪਹਿਲਾ ਮੇਰਾ ਤੁਹਾਡੀ ਜਵਾਬ ਇਹ ਹੈ
ਪਰ
ਉਹ ਉਹ
ਕਿ ਤਿੰਨ
ਉਹ ਕਹਿੰਦੇ
ਉਹ ਉਹ
ਸਾਲ,
ਕਾਂਗਰਸੀ ਅਕਾਲੀ ਦੀ ਦੇਣ ਹੈ ਜੀ, ਇਹਨੇ ਪੁਰਾਣੀਆਂ ਸਰਕਾਰਾਂ ਦੀ ਦੇਣ ਹੈ, ਅਸੀਂ ਤਾਂ ਢਾਂਚਾ ਬਣਾਇਆ ਤੇ ਅੱਜ ਹੁਣ ਉਸ ਨੂੰ ਅਪਲਾਈ ਕਰ ਰਹੇ ਹਾਂ।
ਚੇਅਰਮੈਨ
ਬਾਈ ਜੀ ਮੈਂ ਬਿਲਕੁਲ ਨਹੀਂ ਮੁੱਕਰਦਾ, ਮੈਂ ਇਸ ਗੱਲ ਤੋਂ ਡਿਨਾਈ ਬਿਲਕੁਲ ਨਹੀਂ ਕਰਦਾ, ਇਹ ਨਸ਼ਾ ਕੋਈ ਇਸ ਸਰਕਾਰ 'ਚ ਨਹੀਂ ਆਇਆ। ਮੈਂ ਇਹ ਨਹੀਂ ਕਹਿੰਦਾ ਕਿ ਇਸ ਸਰਕਾਰ 'ਚ ਆਇਆ। ਇਹਦੀ ਫਾਊਂਡਰ ਲਿਆਉਣ ਵਾਲੀ ਪਾਰਟੀ ਅਕਾਲੀ ਦਲ ਸੀਗਾ, ਅਕਾਲੀ ਦਲ ਬਾਦਲ, ਸਾਰੀ ਦੁਨੀਆ ਨੂੰ ਪਤਾ।
ਆਮ
ਪਰ ਉਦੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਕਾਂਗਰਸ ਨੇ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ ਵੀ ਅਸੀਂ ਇਹਨੂੰ ਖਤਮ ਕਰਾਂਗੇ।
ਜੀ
ਕੈਪਟਨ ਅਮਰਿੰਦਰ ਸਿੰਘ ਜੀ ਨੇ ਗੁਟਕੇ ਸਾਹਿਬ ਦੀ ਸਹੁੰ ਖਾ ਕੇ ਕਿਹਾ ਸੀ, ਅਸਫਲ ਰਹੇ ਨੇ।
ਜੀ।
ਅਸੀਂ ਬਹੁਤ ਰੋਲਾ ਪਾਇਆ, ਮੈਂ ਖੁਦ ਰੋਲਾ ਪਾਉਣ ਵਾਲਿਆਂ ਚ ਸੀ ਕਿ ਜਿਹੜੇ ਵਾਅਦੇ ਕੀਤੇ ਨੇ ਉਹ ਪੂਰੇ ਨਹੀਂ ਹੋ ਰਹੇ। ਪਾਰਟੀ ਨੇ ਉਹਨਾਂ ਨੂੰ ਅਹੁਦੇ ਤੋਂ ਹਟਾਇਆ, ਚੰਨੀ ਸਾਹਿਬ ਆਏ, ਸਮਾਂ ਥੋੜਾ ਸੀਗਾ। ਅੱਜ ਇਹ ਵੇਖੋ, ਇੱਕ ਗੱਲ ਹੈ, ਮੈਂ ਅੱਜ ਤੁਹਾਨੂੰ ਦੱਸ ਦਿੰਦਾ, ਜਿਵੇਂ ਆ ਪਿਛਲੇ ਤਿੰਨ ਸਾਲ ਬੇਖੌਫ ਹੋ ਕੇ ਨਸ਼ਾ ਵੇਚਿਆ ਗਿਆ, ਕੈਪਟਨ ਦੀ ਸਰਕਾਰ 'ਚ ਵੀ ਬੇਖੌਫ ਹੋ ਕੇ ਨਸ਼ਾ ਨਹੀਂ ਸੀ ਵਿਕਦਾ।
ਕਿੰਨੇ ਪਰਸੈਂਟ ਖਤਮ ਹੋਇਆ ਸੀ ਤੁਹਾਡੀ ਸਰਕਾਰ ਦੇ ਵਿੱਚ?
ਉਸ ਵੇਲੇ ਵੀ ਡਰ ਸੀ ਤੇ ਡਰ ਕੇ ਲੋਕ ਕਰਦੇ ਸੀ। ਮੈਂ ਮੰਨਦਾ ਕਿ ਅਸੀਂ ਖਤਮ ਨਹੀਂ ਕਰ ਸਕੇ, ਪਰ ਡਰ ਪੈਦਾ ਕਰਤਾ।
ਚੇਅਰਮੈਨ ਸਾਹਿਬ, ਆਪ ਸਰਕਾਰ ਨੇ ਇਹ ਵੀ ਕਿਹਾ ਕਿ ਪਿਛਲੀਆਂ ਸਰਕਾਰਾਂ ਸੀ, ਚਾਹੇ ਉਹ ਕਾਂਗਰਸ ਪਾਰਟੀ ਸੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਸੀ, ਕਿਸੇ ਦੇ ਵੱਲੋਂ ਅੱਜ ਤੱਕ ਕਿਸੇ ਨਸ਼ਾ ਤਸਕਰ ਦੇ ਘਰ ਦੇ ਉੱਪਰ ਬੁਲਡੋਜ਼ਰ ਨਹੀਂ ਚਲਾਇਆ ਗਿਆ। ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਦੇ ਵੱਲੋਂ ਬੁਲਡੋਜ਼ਰ ਲੈ ਕੇ ਨਸ਼ੇ ਤਸਕਰਾਂ ਦੇ ਘਰਾਂ ਨੂੰ ਢਾਇਆ ਜਾ ਰਿਹਾ, ਕਿਉਂਕਿ ਜਦ ਨਸ਼ਾ ਤਸਕਰ ਦਾ ਘਰ ਹੀ ਢਹਿ ਗਿਆ ਤਾਂ ਪਿੱਛੇ ਉਹਨਾਂ ਦਾ ਰਹਿ ਕੀ ਗਿਆ? ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਵਾਕਿਆ ਹੀ ਘਰ ਪ੍ਰੋਪਰ ਤਰੀਕੇ ਨਾਲ ਢਾਏ ਜਾ ਰਹੇ ਨੇ?
ਦੇਖੋ, ਮੈਂ ਇਸ ਗੱਲ ਦੇ ਨਾਲ ਬੋਪਾ ਰਾਏ ਜੀ ਜਮਾਂ ਸਹਿਮਤ ਨਹੀਂ ਹੈ। ਮੈਂ ਆਪਦੀਆਂ ਅੱਖਾਂ ਨਾਲ ਵੇਖਿਆ, ਇੱਥੇ ਪਰਿਵਾਰ ਦਾ ਇੱਕ ਮੁੰਡਾ ਵਿਗੜਿਆ ਹੋਇਆ ਹੈ, ਸਾਰਾ ਪਰਿਵਾਰ ਉਹਦੇ ਤੋਂ ਦੁਖੀ ਹੈ, ਪਰ ਉਹ ਨਸ਼ੇ ਤੇ ਲੱਗ ਗਿਆ। ਪਹਿਲਾਂ ਤਾਂ ਪਰਿਵਾਰ ਨੂੰ ਨਸ਼ੇ ਦੇ ਕਰਕੇ ਉਹਨੇ ਮਾਰਤਾ ਮੁੰਡੇ ਨੇ, ਫੇਰ ਜੇ ਉਹਦੇ ਕੋਲੋਂ ਕਿਤੇ ਫੜਿਆ ਗਿਆ, ਜਿਹੜੇ ਨਸ਼ੇ ਕਰਨ ਲੱਗ ਜਾਂਦੇ ਆ ਉਹੀ ਵੇਚਣ ਵਾਲੇ ਹੋਏ ਫਿਰਦੇ ਆ ਹੁਣ। ਤੇ ਜੇ ਫੜਿਆ ਗਿਆ, ਉਸ ਤੋਂ ਬਾਅਦ ਕਿਸੇ ਦੀਆਂ ਬੱਚੀਆਂ ਐ, ਛੋਟੀਆਂ ਐ, ਵੱਡੀਆਂ ਐ, ਪੜ੍ਹਦੀਆਂ ਨੇ, ਕੋਈ ਵਿਚਾਰਿਆਂ ਦੇ ਕੋਲੇ, ਉਹਨਾਂ ਦੇ ਘਰਾਂ ਤੋਂ ਛੱਤਾਂ ਢਾਹ ਦੇਣੀਆਂ, ਇਹ ਕੋਈ ਐਡਾ ਵਧੀਆ ਕਾਨੂੰਨ ਨਹੀਂ। ਸਾਡੇ ਕਾਨੂੰਨ ਦੇ ਵਿੱਚ ਹੋਰ ਬਹੁਤ ਸਾਰੇ ਲੰਬੇ ਹੱਥ ਨੇ, ਬੜੇ ਤਰੀਕੇ ਨੇ ਕਿ ਉਸ ਬੰਦੇ ਨੂੰ ਜਿਹੜਾ ਸਹੀ ਮੁਲਜ਼ਮ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਉਹਨੂੰ ਫਾਂਸੀ ਤੇ ਲਟਕਾਇਆ ਜਾਵੇ। ਮੈਂ ਤੇ ਕਹਿੰਦਾ ਉਹਨੂੰ ਫਾਂਸੀ ਤੱਕ ਲੈ ਜਾਓ, ਪਰ ਸਾਰੇ ਟੱਬਰ ਨੂੰ ਮਾਰ ਦਿਓ। ਜਿਹੜਾ ਟੱਬਰ ਤਾਂ ਪਹਿਲਾਂ ਵਿਚਾਰਾ ਉਹਦਾ ਉਜਾੜਿਆ ਪਿਆ, ਮਾਰਿਆ ਪਿਆ, ਉਹਨੂੰ ਉਜਾੜ ਦਿਓ। ਮੈਨੂੰ ਉਹ ਗੱਲ ਤਾਂ ਜਚੀ ਨਹੀਂ ਕਿ ਕਿ ਕਿਸੇ ਦੇ ਘਰ ਦੇ ਉੱਤੇ ਕੋਈ ਕਰਜ਼ਾ ਲੈ ਕੇ ਬਣਾਈ ਬੈਠਾ। ਹਾਂ, ਜੇ ਕੋਈ ਵੱਡਾ ਮਗਰਮੱਛ ਹੈਗਾ ਜਿਹਦਾ ਸਾਰਾ ਸਬੂਤ ਹੀ ਹੋ ਜਾਂਦਾ ਕਿ ਇਹ ਬੰਦੇ ਦਾ ਦਾਰੋ ਮਦਾਰ, ਇਹਨੇ ਸਾਰਾ ਕੰਮ ਇੱਥੋਂ ਕਰਕੇ ਇੱਥੇ ਹੀ ਕੀਤਾ, ਤੇ ਫੇਰ ਉਹਦੇ ਤੇ ਸਜ਼ਾ ਹੋ ਵੀ ਜਾਵੇ ਤੇ ਉਹ ਵੀ ਪ੍ਰੋਪਰ ਚੈਨਲ ਕਾਨੂੰਨ ਮੁਤਾਬਕ ਹੋਣੀ ਚਾਹੀਦੀ।
ਤੁਹਾਨੂੰ ਜੀ ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਹੁਣ ਇਹਨਾਂ ਨੇ ਨਸ਼ਾ ਅਹ, ਜਿਹੜੀ ਨਸ਼ੇ ਮੈਂ- ਦੇ, ਅਹ, ਵਿਰੁੱਧ ਮੁਹਿੰਮ ਚਲਾਈ ਹੈ, ਪਰ ਜਿਹੜੇ ਲੋਕ ਨੇ ਬਾਰਡਰ ਦੇ ਲੋਕ ਅੱਜ ਵੀ ਗੰਗਾ ਨਗਰ ਜਾ ਕੇ ਦਾਖਲ ਹੋ ਰਹੇ ਨੇ?
ਕਿਉਂਕਿ ਜਿਹੜਾ ਇਹਨਾਂ ਨੇ ਜਿਹੜੀ ਸਭ ਤੋਂ ਵੱਡੀ ਕਮੀ ਹੈ ਕਿ ਇਹਨਾਂ ਨੇ ਜਿਹੜੇ ਦਾਖਲ ਅਹ ਜਿਹੜੇ ਅਹ ਨਸ਼ੇ ਨੂੰ ਰੋਕਣ ਲਈ ਕੋਈ ਕੇਂਦਰ ਸੈਂਟਰ ਨਹੀਂ ਖੋਲ੍ਹੇ। ਔਰ ਅੱਜ ਵੀ ਜਿਹਨੇ ਬ- ਰਾਜਸਥਾਨ ਦੇ ਵਿੱਚ ਜਿਹੜੇ ਆਪਣੇ ਜਲਾਲਾਬਾਦ, ਫਾਜ਼ਿਲਕਾ ਬੈਲਟ ਦੇ ਲੋਕ ਜਿਹੜੇ ਪੇਸ਼ੈਂਟ ਨੇ, ਜਿਹੜੇ ਨਸ਼ੇ ਦੇ ਲਾ- ਆਗੂ ਸੀਗੇ, ਉਹ ਉੱਥੇ ਦਾਖਲ ਹੋ ਰਹੇ ਨੇ।
ਸਾਡੀ ਪਾਰਟੀ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਇਸ ਗੱਲ ਤੇ ਗੱਲ ਕਰ ਰਹੀ ਹੈ, ਮੁੱਦਾ ਉਠਾ ਰਹੀ ਹੈ। ਰਾਜਾ ਵੜਿੰਗ ਜੀ ਸ਼ਰੇਆਮ ਇਸ ਗੱਲ ਨੂੰ ਬੋਲ ਰਹੇ ਨੇ ਕਿ ਇਸ ਤਰ੍ਹਾਂ ਸਖਤੀ ਕਰਕੇ, ਇਸ ਤਰ੍ਹਾਂ ਦੀਆਂ ਵੀਡੀਓ ਤੇ ਫੋਟੋਆਂ ਪਾ ਕੇ ਨਸ਼ਾ ਬੰਦ ਨਹੀਂ ਹੋਣਾ, ਇਹਦਾ ਕੋਈ ਨਾ ਕੋਈ ਅਲਟਰਨੇਟਿਵ ਕੱਢਣਾ ਪਏਗਾ, ਇਹਦੇ ਸੈਂਟਰ ਖੋਲ੍ਹਣੇ ਪੈਣਗੇ, ਇਹਨਾਂ ਨੂੰ ਸੈਂਟਰਾਂ 'ਚ ਦਾਖਲ ਕਰਾਉਣਾ ਪਏਗਾ, ਫੇਰ ਜਾ ਕੇ ਕਿਤੇ ਨਸ਼ੇ ਦੀ ਜਿਹੜੀ ਮੁਹਿੰਮ ਹੈ ਖਤਮ ਹੋ ਸਕਦੀ ਹੈ। ਪਰ ਇਹ ਤੁਹਾਨੂੰ ਮੈਂ ਕਿਹਾ ਕਿ ਇਹ ਤਾਂ ਇਸ਼ਤਿਹਾਰਬਾਜ਼ੀ, ਡਰਾਮੇਬਾਜ਼ੀ ਤੇ ਲੋਕਾਂ ਦੇ ਵਿੱਚ ਸ਼ੋਸ਼ਾ ਕਰਨ ਵਾਲੀ ਸਰਕਾਰ ਹੈ। ਮੈਂ ਅੱਜ ਤੁਹਾਨੂੰ ਇੱਕ ਲਾਸਟ ਗੱਲ ਕਹਿਣੀ ਚਾਹੁੰਦਾ, ਮੇਰੀ ਇਹੀ ਹੈ ਕਿ ਤੁਸੀਂ ਇਹ ਦੇਖਿਆ ਹੋਣਾ ਕਿ ਪਿਛਲੇ ਦਿਨ ਇੱਕ ਆਰਟੀਆਈ ਦੇ ਵਿੱਚ ਖੁਲਾਸਾ ਹੋਇਆ, ਉਹ ਮੈਂ ਪੜ੍ਹ ਰਿਹਾ ਸੀ ਇੱਕ ਚੈਨਲ ਤੋਂ, ਕਿ ਇਹਨਾਂ ਨੇ ਤਿੰਨ ਸਾਲ ਦੇ ਵਿੱਚ ਇਹ ਸਰਕਾਰ ਨੇ ਕਰੋੜਾਂ ਰੁਪਏ ਜਿਹੜੇ ਹੈ ਇਸ਼ਤਿਹਾਰਬਾਜ਼ੀ ਤੇ ਖਰਚ ਕਰ ਦਿੱਤੇ। ਜਿੰਨੇ ਕਾਂਗਰਸ ਸਰਕਾਰ ਨੇ ਪੰਜ ਸਾਲਾਂ 'ਚ ਖਰਚ ਕੀਤੇ ਸੀ, ਉਹਨੇ ਇਹਨਾਂ ਨੇ ਇੱਕ ਸਾਲ ਦੇ ਵਿੱਚ ਹੀ ਖਰਚ ਕਰ ਦਿੱਤੇ। ਇਹੋ ਜੀ ਸਰਕਾਰ ਹੈ, ਇਹਨਾਂ ਕੋਲ ਸਿਵਾਏ ਫਜ਼ੂਲ ਖਰਚੀ ਤੋਂ, ਸਿਵਾਏ ਡਰਾਮਾਬਾਜ਼ੀ ਤੋਂ ਹੋਰ ਕੁਛ ਨਹੀਂ। ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਲੋਕ ਸਮਾਂ ਉਡੀਕ ਰਹੇ ਨੇ, ਸਮਾਂ ਆਣ ਦਿਓ। ਇਹ ਬਾਨਵੇਂ, ਤਰਾਨਵੇਂ, ਚੁਰਾਨਵੇਂ ਫਿਰਦੇ ਐ, ਇਹ ਦੋ, ਤਿੰਨ, ਚਾਰ ਤੱਕ ਪਹੁੰਚ ਜਾਣ ਮੈਨੂੰ ਕਹਿ ਦਿਓ।
ਪ੍ਰਧਾਨ ਜੀ, ਰੇਤੇ ਦੇ ਮੁੱਦੇ ਨੂੰ ਕਿਵੇਂ ਦੇਖਦੇ ਹੋ? ਲੋਕ ਬੜਾ ਪਰੇਸ਼ਾਨ ਨੇ ਰੇਤੇ ਨੂੰ ਲੈ ਕੇ।
ਬਾਈ ਜੀ,
ਇਹਨਾਂ ਦੇ ਲੀਡਰਾਂ ਦੇ ਘਰ ਰੇਤਾ ਰੁਕਿਆ ਹੀ ਨਹੀਂ, ਕੰਮ ਚੱਲ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਬਾਈ ਜੀ, ਰੇਤੇ ਦੇ ਵਿੱਚ ਜਿੰਨਾ ਲੁੱਟਿਆ ਸਾਡੇ ਇਲਾਕੇ ਨੂੰ, ਹੁਣ ਮੁੱਦੇ ਬਹੁਤ ਨੇ, ਪ੍ਰੈਸ ਕਾਨਫਰੰਸ ਹਰੇਕ ਮੁੱਦੇ ਤੇ ਮੇਰੇ ਨਾਲ ਕਿਤੇ ਅਲੱਗ-ਅਲੱਗ ਕਰਿਓ ਨਾ, ਫੇਰ ਮੈਂ ਤੁਹਾਨੂੰ ਸਾਰੇ ਗਿਣਾਉਂਗਾ। ਰੇਤੇ ਦੀ ਤਾਂ ਇੰਨੀ ਲੰਬੀ ਕਹਾਣੀ ਹੈ, ਉਹ ਕੱਲੇ ਰੇਤੇ ਤੇ ਇੱਕ ਦਿਨ ਮੇਰੇ ਤੋਂ ਪ੍ਰੈਸ ਪ੍ਰੈਸ ਕਾਨਫਰੰਸ ਕਰਾਓ। ਇਹਨਾਂ ਨੇ ਬਾਈ ਜੀ ਰੇਤਾ ਚੱਲਣ ਦਿੱਤਾ ਹੀ ਨਹੀਂ। ਤੁਹਾਨੂੰ ਪਤਾ ਜਿੰਨੀਆਂ ਟਰਾਲੀਆਂ ਚੱਲ ਰਹੀਆਂ ਨੇ ਕੌਣ ਚਲਾ ਰਿਹਾ? ਸਾਰੀ ਪ੍ਰੈਸ ਵਾਲਿਆਂ ਨੂੰ ਪਤਾ ਤੇ ਮੈਨੂੰ ਵੀ ਪਤਾ, ਤੇ ਪੁਲਿਸ ਵਾਲਿਆਂ ਨੂੰ ਮਹੀਨਾ ਜਾਂਦਾ ਉਹਨਾਂ ਨੂੰ ਵੀ ਪਤਾ, ਤੇ ਪੁਲਿਸ ਵਾਲਿਆਂ ਦੇ ਵਾਇਆ ਪੈਸਾ ਫੇਰ ਕਿੱਥੇ ਜਾਂਦਾ ਉਹ ਵੀ ਸਾਰਾ ਪਤਾ। ਜੇ ਸੈਂਕੜੇ ਟਰਾਲੀਆਂ ਬੰਦ ਕਤੇ ਕੋਈ ਉਸਾਰੀ ਕਿਸੇ ਪਿੰਡ 'ਚ ਬੰਦ ਪਈ ਹੈ,
ਚੱਲ ਰਿਹਾ ਜੀ,
ਕਿਤੇ ਕੋਈ ਕੰਮ ਬੰਦ ਪਿਆ, ਕੋਈ ਠੇਕੇਦਾਰ ਦਾ ਕੰਮ ਸਰਕਾਰੀ ਬੰਦ ਪਿਆ, ਰੇਤਾ ਬੰਦ ਹੈ, ਤੇ ਫਿਰ ਰੇਤਾ ਕਿੱਥੋਂ ਆ ਰਿਹਾ?
ਫੁੱਲ ਚੱਲ।
ਰੇਤਾ ਹੁਣ ਐਮਐਲਏ ਸਾਹਿਬ ਦੇ ਕੋਲੋਂ ਪਹਿਲਾਂ ਉਹਦਾ ਟੋਲ ਟੈਕਸ ਕਟਾਇਆ ਜਾਂਦਾ, ਫੇਰ ਰੇਤਾ ਆਉਂਦਾ। ਰੇਤਾ ਵਾਧੂ ਜਿੰਨਾ ਮਰਜ਼ੀ ਲੈ ਲਓ, ਪਰ ਇਹਦੇ ਤੇ ਲੰਮੀ ਚੌੜੀ ਗੱਲ ਫਿਰ ਬੋਪਰਾਏ ਜੀ ਇੱਕ ਦਿਨ ਸਪੈਸ਼ਲ ਕਰੀਏ,
ਚੇਅਰਮੈਨ ਸਾਹਿਬ, ਰੇਤ ਇੱਕ ਇੱਕ ਮੁੱਦਾ ਹੋਰ, ਰੇਤੇ ਰੇਤੇ ਤੇ ਵੀ ਗੱਲ ਹੋ ਗਈ, ਨਸ਼ੇ ਤੇ ਵੀ ਗੱਲ ਹੋ ਗਈ। ਹੁਣ ਗੱਲ ਕਰਦੇ ਹਾਂ ਸ਼ਹਿਰ ਦੇ ਵਿੱਚ ਜਿਹੜੀਆਂ ਸੱਟੇ ਵਾਲੀਆਂ ਸ਼ਰੇਆਮ ਦੁਕਾਨਾਂ ਖੋਲ੍ਹੀਆਂ ਗਈਆਂ, ਇਸ ਚੀਜ਼ ਦੇ ਵੱਲ ਪ੍ਰਸ਼ਾਸਨ ਦਾ ਕਿਉਂ ਨਹੀਂ ਧਿਆਨ ਜਾ ਰਿਹਾ?
ਇਹਦੇ ਤੇ ਵੀ ਬੜਾ ਸਮਾਂ ਚਾਹੀਦਾ, ਇਹਦੇ ਤੇ ਵੀ ਬਹੁਤ ਸਮਾਂ ਚਾਹੀਦਾ।
ਫਿਰ ਸ਼ਰੇਆਮ ਦੁਕਾਨਾਂ ਖੁੱਲੀਆਂ ਹੋਈਆਂ ਜਲਾਲਾਬਾਦ ਦੇ ਵਿੱਚ।
ਹੁਣ ਮੈਂ ਅੱਜ ਤੈਨੂੰ ਤੁਹਾਨੂੰ ਵੀ ਇਹਦੀ ਸੁਣ ਲਓ ਗੱਲ।
ਜਦੋਂ ਦੇ ਸਾਡੇ ਮਹਾਨ ਨੇਤਾ ਐਮਐਲਏ ਗੋਲਡੀ ਕੰਬੋਜ ਜੀ ਬਣੇ ਐ, ਜਲਾਲਾਬਾਦ 'ਚ ਕਦੇ ਸੱਟੇ ਦੀ ਰੇਡ ਵੇਖਿਆ? ਸੱਟੇ ਦੇ ਵਿੱਚ ਬੰਦੇ ਫੜੀਂਦੇ ਵੇਖੇ?
ਚੇਅਰਮੈਨ ਸਾਹਿਬ, ਤੁਸੀਂ ਸਾਰੀ ਗੱਲ ਦੱਸੋ, ਲਾਈਵ ਚੱਲਦਾ ਪਿਆ, ਸਾਨੂੰ ਵੀਡੀਓ ਵੀ ਨਹੀਂ ਐਡਿਟ ਕਰਨੀ ਪੈਣੀ, ਬੋਲੀ ਜਾਓ।
ਸੁਣੋ, ਸੁਣ ਲਓ ਮੇਰੀ ਗੱਲ, ਕਦੇ ਵੇਖੀ ਹੈ? ਕਦੇ ਤਾਸ਼ ਵਾਲੇ ਜਿਹੜੇ ਉਹ ਕੀ ਕਹਿੰਦੇ ਉਹਨੂੰ, ਬੁੱਕੀ, ਬੁੱਕੀ ਕਦੇ ਫੜੀਂਦੇ ਦੇਖੇ? ਬੰਦ ਹੋ ਗਿਆ ਸੱਟਾ ਜਲਾਲਾਬਾਦ 'ਚ, ਬੰਦ ਹੋ ਗਿਆ, ਬੁੱਕ ਨਹੀਂ ਚੱਲਦੀ। ਉਹ ਲੱਖਾਂ ਰੁਪਏ ਯਾਰ ਲੋਕਾਂ ਦੇ, ਗਰੀਬ ਲੇਬਰ ਵਾਲੇ ਬੰਦੇ ਆਉਂਦੇ ਆ, ਉਹਨਾਂ ਦੇ ਕੋਲੋਂ ਇੱਕ ਨਸ਼ਾ ਮਾਰ ਗਿਆ, ਉਹਨਾਂ ਦੇ ਕੋਲੋਂ ਫਿਰ ਸੱਟੇ ਦੇ ਪੈਸੇ ਲਵਾ ਲਏ, ਕੁਝ ਤਾਸ਼ ਖੇਡ ਕੇ ਲੁੱਟ ਲਏ, ਕੁਝ ਉਹ ਗੀਟੀਆਂ ਲਾ ਕੇ ਲੁੱਟ ਲਏ। ਇੰਨੀ ਕਰਪਸ਼ਨ ਯਾਰ, ਇਹੋ ਜਿਹੇ ਕੰਮਾਂ ਦੇ ਵਿੱਚ ਹਿੱਸੇ ਸਾਡੇ ਨੇਤਾ ਸਾਹਿਬਾਨਾਂ ਦੇ, ਮੈਂ ਤੇ ਹੈਰਾਨ।
ਕਹਿੰਦੇ ਨੇ ਤਹਿਸੀਲਾਂ 'ਚੋਂ ਵੀ ਹਿੱਸੇ ਜਾਂਦੇ ਨੇ, ਇਹ ਵਾਕਿਆ ਸਹੀ ਗੱਲ ਹੈ?
ਕੌਣ? ਤੇ ਇਹ ਤਾਂ ਸ਼ੁਰੂ ਤੋਂ ਹੀ ਚੱਲ ਪਿਆ ਸੀ ਕੰਮ, ਪਹਿਲੇ ਦਿਨ ਤੋਂ ਹੀ ਚੱਲ ਪਿਆ ਸੀ।
ਹੂੰ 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 ਹੂੰ
ਐਨਓਸੀ ਦਾ ਕਹਿੰਦੇ ਜੀ ਤੀਹ ਹਜ਼ਾਰ ਰੁਪਈਆ ਜਦੋਂ ਉੱਥੋਂ ਲਿਆਓ, ਤੀਹ ਹਜ਼ਾਰ ਦੀ ਰਜਿਸਟਰੀ ਕਰ ਦਿੰਨੇ ਆ, ਪੰਜ ਹਜ਼ਾਰ ਫਲਾਣੇ ਦਾ, ਪੰਜ ਹਜ਼ਾਰ ਫਲਾਣੇ ਦਾ, ਤੇ ਵੀਹ ਹਜ਼ਾਰ ਰੁਪਈਆ ਸਿੱਧਾ ਐਮਐਲਏ ਸਾਹਿਬ ਦਾ।
ਹੂੰ ਹੂੰ
ਮੈਂ ਤਾਂ ਐਮਐਲਏ ਸਾਹਿਬ ਦਾ ਨਾਂ ਲੂੰਗਾ, ਬਾਕੀ ਵਿਚਲਿਆਂ ਦਾ ਤਾਂ ਮੈਨੂੰ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਕੌਣ ਲੈ ਜਾਂਦਾ।
ਚੇਅਰਮੈਨ ਸਾਹਿਬ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਉੱਥੇ ਫਿਕਸਿੰਗ ਹੈ ਸਾਰੀ, ਫਿਕਸ ਰੇਟ ਨੇ?
ਬਿਲਕੁਲ ਫਿਕਸ, ਬਿਲਕੁਲ ਫਿਕਸ ਹੈ। ਕੌਣ ਕਹਿੰਦਾ ਨਹੀਂ ਫਿਕਸ? ਬਿਲਕੁਲ ਫਿਕਸ ਨੇ ਔਰ ਪੂਰੀ ਤਰ੍ਹਾਂ ਫਿਕਸ ਨੇ।
ਜੀ।
ਤੁਸੀਂ
ਹੁਣ ਜਿਹੜੇ ਸਰਕਾਰ ਦੇ ਹਾਲਾਤ ਨੇ, ਮੌਜੂਦਾ ਸਰਕਾਰ ਦੇ ਹਾਲਾਤ ਨੇ, ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ, ਲਾਸਟ ਗੱਲ ਕੀ ਕਹਿਣਾ ਚਾਹੋਗੇ?
ਮੈਂ ਲਾਸਟ ਗੱਲ ਇਹੀ ਕਹਿਣੀ ਚਾਹੁੰਦਾ ਕਿ ਪੰਜਾਬ ਬਹੁਤ ਪਿੱਛੇ ਚਲਾ ਗਿਆ। ਪੰਜਾਬ ਤੇ ਇੰਨੀ ਤੇਜ਼ੀ ਦੇ ਨਾਲ ਇਹਨਾਂ ਨੇ ਕਰਜ਼ਾ ਚੜਾਤਾ, ਪੰਜਾਬ ਅੱਜ ਕੰਗਾਲ ਕਰਕੇ ਇਹਨਾਂ ਨੇ ਰੱਖਤਾ। ਔਰ ਜੋ ਇਹਨਾਂ ਦੀ ਰੇਸ਼ੋ ਚੱਲ ਰਹੀ ਹੈ, ਇਹ ਪੰਜ ਸਾਲ ਪੂਰੇ ਕਰਦਿਆਂ ਕਰਦਿਆਂ ਸਵਾ ਪੰਜ ਲੱਖ ਕਰੋੜ ਤੱਕ ਦਾ ਟਾਰਗੇਟ ਕਰਜ਼ੇ ਦਾ ਪਾਰ ਕਰ ਦੇਣਗੇ। ਪੰਜਾਬ ਲੁੱਟਿਆ ਜਾਊਗਾ, ਮਾਰਿਆ ਜਾਊਗਾ, ਕੁੱਟਿਆ ਜਾਊਗਾ। ਜਨਤਾ ਨੂੰ ਮੇਰਾ ਇਹੀ ਸੁਨੇਹਾ ਹੈ ਕਿ ਆਓ, ਆਪ ਆਪਣੀ ਆਵਾਜ਼ ਬਣੋ। ਇਹ ਕਰਜ਼ਾ ਤੁਹਾਡੇ ਸਿਰ ਚੜ ਰਿਹਾ ਹੈ, ਇਹ ਲੁੱਟਾਂ ਖੋਹਾਂ ਤੁਹਾਡੀਆਂ ਹੋ ਰਹੀਆਂ, ਇਹਨਾਂ ਐਮਐਲਏਆਂ ਨੂੰ ਇਹਨਾਂ ਨੇ ਫੇਰ ਲੱਭਣਾ ਕਿ ਨਹੀਂ ਲੱਭਣਾ, ਪਰ ਤੁਸੀਂ ਹੁਣੇ ਹਜੇ ਵੀ ਸਮਾਂ ਸੰਭਲ ਜਾਓ। ਲੋਕ ਇਹ ਤਾਂ ਸਾਨੂੰ ਕਹਿੰਦੇ ਆ ਕਿ ਹੁਣ ਸਮਾਂ ਆਣ ਦਿਓ, ਇਹਨਾਂ ਨੂੰ ਭਜਾਵਾਂਗੇ। ਮੈਂ ਕਹਿੰਦਾ ਸਮੇਂ ਤੋਂ ਪਹਿਲਾਂ ਹੀ ਇਹਨਾਂ ਨੂੰ ਨੱਥ ਪਾ ਦਿਓ, ਤਗੜੇ ਹੋ ਜਾਓ, ਇਹਨਾਂ ਦਾ ਲੋਕਾਂ ਦੇ ਵਿੱਚ ਨਿਕਲਣਾ ਬੰਦ ਕਰਾਓ, ਆ ਜਿਹੜੀਆਂ ਲੁੱਟਾਂ ਖੋਹਾਂ ਬੰਦ ਕਰਾਓ, ਉਹਦੇ ਨਾਲ ਲੋਕਾਂ ਨੂੰ ਕੁਝ ਆਕਸੀਜਨ ਮਿਲੇਗੀ। ਤੇ ਇਹਨਾਂ ਗੱਲਾਂ ਦੇ ਨਾਲ ਹੀ ਹੁਣ ਬਹੁਤ ਬਹੁਤ ਮਿਹਰਬਾਨੀ,
ਦੋ ਕੀ ਦੋ ਹਜ਼ਾਰ ਦੋ ਹਜ਼ਾਰ
ਚੇਅਰਮੈਨ ਸਾਹਿਬ, ਇੱਕ ਲਾਸਟ
ਬਹੁਤ ਲੰਬਾ ਹੋ ਗਿਆ ਅੱਜ।
ਦੋ ਹੁਣ ਲੋਕ ਲੋਕਾਂ ਦੇ ਵੱਲ
ਚੇਅਰਮੈਨ ਸਾਹਿਬ, ਇੱਕ ਲਾਸਟ ਸਵਾਲ ਹੈ ਜੀ, ਸ਼ਰਾਬ ਮਾਫੀਆ ਬਹੁਤ ਹੈਵੀ ਹੈ ਜਲਾਲਾਬਾਦ, ਥਾਂ ਥਾਂ ਠੇਕੇ ਖੁੱਲੇ ਨੇ।
ਹੁਣ ਮੈਂ ਤਾਂ ਤੁਹਾਨੂੰ ਕਿਹਾ ਇੱਕ ਇੱਕ ਚੀਜ਼ ਤੇ ਵੱਖਰੀ ਵੱਖਰੀ ਪ੍ਰੈਸ ਕਾਨਫਰੰਸ ਕਰਾਓ, ਫੇਰ ਮਜ਼ਾ ਆਉਣਾ।
ਚੇਅਰਮੈਨ ਸਾਹਿਬ, ਜਿਵੇਂ ਲੋਕਾਂ ਨੇ ਬਾਈ ਦੇ ਵਿੱਚ ਬਦਲਾਅ ਮੰਗਿਆ ਸੀ, ਹੁਣ ਅਗਲੀ ਵਾਰੀ ਸਤਾਈ ਚ ਸਤਾਈ ਚ ਵੀ ਬਦਲਾਅ ਮੰਗਣਗੇ?
ਦੇਖੋ, ਬਦਲਾਅ ਤਾਂ ਕਰਨਗੇ, ਬਦਲਾਅ ਤਾਂ ਹੋਊਗਾ ਸਤਾਈ ਚ ਪੱਕਾ ਹੋਊਗਾ, ਇੱਕ ਸੌ ਇੱਕ ਪਰਸੈਂਟ ਹੋਊਗਾ, ਪਰ ਹੁਣ ਬਦਲਾਅ ਉਹ ਹੋਊਗਾ ਜਿਹੜੇ ਪਰਖੇ ਹੋਏ ਲੋਕ ਨੇ, ਜਿਹੜੇ ਜਾਣੇ ਹੋਏ ਲੋਕ ਨੇ, ਜਿਨ੍ਹਾਂ ਤੋਂ ਲੋਕਾਂ ਨੂੰ ਕੁਝ ਉਮੀਦ ਹੈ ਔਰ ਜਿਨ੍ਹਾਂ ਲੋਕਾਂ ਨੇ ਪੰਜਾਬ ਦੀ ਬਿਹਤਰੀ ਲਈ ਹਮੇਸ਼ਾ ਸੋਚਿਆ।
ਹਾਂ ਹਾਂ
ਅੱਜ ਰਾਹੁਲ ਗਾਂਧੀ ਜੀ, ਜਿਨ੍ਹਾਂ ਨੇ ਹਜ਼ਾਰਾਂ ਕਿਲੋਮੀਟਰ ਪੈਦਲ ਯਾਤਰਾ ਚੱਲ ਕੇ ਗਰੀਬਾਂ ਦੀ, ਮਜ਼ਲੂਮਾਂ ਦੀ, ਪਛੜਿਆਂ ਦੀ, ਦਲਿਤਾਂ ਦੀ, ਜਿਹੜੇ ਈ ਡਬਲਯੂ ਐਸ ਵਾਲੇ ਸਾਡੇ ਸਾਥੀ ਨੇ, ਉਹਨਾਂ ਦੀ ਆਵਾਜ਼ ਨੂੰ ਬੁਲੰਦ ਕੀਤਾ, ਅੱਜ ਲੋਕ ਉਹਨਾਂ ਵੱਲ ਦੇਖ ਰਹੇ ਨੇ। ਲੋਕ ਬਦਲਾਅ ਲਿਆਉਣਗੇ, ਰਾਹੁਲ ਗਾਂਧੀ ਜੀ ਦੇ ਹੱਕ 'ਚ ਲਿਆਉਣਗੇ, ਕਾਂਗਰਸ ਦੇ ਹੱਕ 'ਚ ਲਿਆਉਣਗੇ।
ਚੇਅਰਮੈਨ ਸਾਹਿਬ ਚੇਅਰ ਚੇਅਰਮੈਨ ਸਾਹਿਬ, ਕਿਤੇ ਨਾ ਕਿਤੇ ਜਲਾਲਾਬਾਦ ਹਲਕੇ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦੇ ਵਿੱਚ ਵੀ ਜਿਹੜੀ ਫੁੱਟ ਕਿਤੇ ਨਾ ਕਿਤੇ ਦਿਖਾਈ ਦਿੰਦੀ ਹੈ, ਇਸ ਚੀਜ਼ ਨੂੰ ਕਿਵੇਂ ਤੁਸੀਂ ਸੈੱਟ ਕਰੋਗੇ?
ਇਹਦੇ ਤੇ ਤੁਹਾਨੂੰ ਮੈਂ ਦੋ ਦਿਨ ਬਾਅਦ ਪ੍ਰੈਸ ਕਾਨਫਰੰਸ ਕਰਾਂਗੇ, ਆਪਾਂ ਦੱਸਾਂਗੇ।
ਜੀ, ਧੰਨਵਾਦ।